C I A staff Bathinda ਦੇ ਉੱਤੇ ਦੋਸ਼ ਲੱਗਦੇ ਨੇ। ਇੱਕ ਗਗਨਦੀਪ ਨਾਮ ਦਾ ਵਿਅਕਤੀ ਆਉਂਦਾ, ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦਾ, ਹਾਲੇ ਤੱਕ ਉਸ ਦਾ ਕੋਈ ਥਹੁ ਪਤਾ ਨਹੀਂ ਕਿੱਥੇ ਹੈ। ਹਾਲਾਂਕਿ ਪਰਚੇ 'ਚ ਉਹਨੂੰ ਵੀ ਨਾਮਜ਼ਦ ਕਰ ਲਿਆ ਗਿਆ। ਮਸਲਾ ਇਹ ਹੈ ਕਿ ਉਹ ਆਪ ਖੁਦ ਕਹਿ ਰਿਹਾ ਕਿ ਮੈਨੂੰ ਵੀ ਟਾਰਚਰ ਕੀਤਾ ਗਿਆ, ਮੇਰੇ ਵੀ ਕਰੰਟ ਲਾਇਆ ਗਿਆ ਪ੍ਰਾਈਵੇਟ ਪਾਰਟ ਦੇ ਉੱਤੇ, ਮੇਰੇ ਸਿਰ ਦੇ ਉੱਤੇ, ਔਰ ਨਾਲ ਹੀ ਜਿਹੜਾ ਇੱਕ ਹੋਰ ਮੇਰਾ ਸਾਥੀ ਸੀ, ਕਹਿੰਦੇ ਉਹਦੀ ਤਾਂ ਮੌਤ ਵੀ ਹੋ ਜਾਂਦੀ ਹੈ, ਔਰ ਮੈਨੂੰ ਡਰਾਇਆ ਧਮਕਾਇਆ ਜਾਂਦਾ ਕਿ ਇਹਦੇ ਘਰਦਿਆਂ ਨੂੰ ਤੂੰ ਦੱਸ ਦੇ ਕਿ ਐਕਸੀਡੈਂਟ ਹੋ ਗਿਆ ਸੀ ਤੇ ਹਸਪਤਾਲ ਦਾਖਲ ਦਾਖਲ ਕਰਵਾ ਦਿੱਤਾ ਹੈ। ਜਦੋਂ ਘਰ ਦੇ ਪਹੁੰਚਦੇ ਪਤਾ ਲੱਗਦਾ ਕਿ ਕਹਾਣੀ ਕੁਝ ਹੋਰ ਨਿਕਲੀ। ਪਰ ਹੁਣ ਪੁਲਿਸ ਨੇ ਦੇਰੀ ਨਾਲ ਇੱਕ ਪਰਚਾ ਤਾਂ ਜ਼ਰੂਰ ਦਰਜ ਕੀਤਾ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਬਠਿੰਡਾ ਪੁਲਿਸ ਵੀ ਇਸ ਮਾਮਲੇ ਨੂੰ ਦਬਾਉਣ ਦੇ ਵਿੱਚ ਪੁਰਜ਼ੋਰ ਕੋਸ਼ਿਸ਼ਾਂ ਵਿੱਚ ਲੱਗੀ ਹੋਈ ਹੈ।
ਬਿਲਕੁਲ ਸੰਦੀਪ, ਚਾਹੇ ਪੁਲਿਸ ਥਾਣਿਆਂ ਦੇ ਅੰਦਰ ਪੁਲਿਸ ਹਿਰਾਸਤ ਹੋਵੇ ਜਾਂ ਪੁਲਿਸ ਥਾਣਿਆਂ ਤੋਂ ਬਾਹਰ ਹੋਵੇ, ਪੰਜਾਬ ਦੇ ਜਿਹੜੇ ਇਸ ਟਾਈਮ ਜਿਹੜੀ ਜਵਾਨੀ ਆ ਉਹ ਸੇਫ ਨਹੀਂ ਲੱਗ ਰਹੀ ਹੈਗੀ। ਫਰਜ਼ੀ ਮੁਕਾਬਲੇ ਹੋ ਰਹੇ ਨੇ, ਫਰਜ਼ੀ ਐਨਕਾਊਂਟਰ ਹੋ ਰਹੇ ਨੇ, ਉਹ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ। ਹੁਣ ਪੁਲਿਸ ਥਾਣੇ ਦੇ ਵਿੱਚ ਅਗਰ ਹਿਰਾਸਤ ਦੇ ਵਿੱਚ ਮੌਤ ਹੁੰਦੀ ਤੇ ਲਾਜ਼ਮੀ ਤੌਰ ਤੇ ਉਹ ਥਾਣੇ ਦਾ ਐਸਐਚਓ ਜਾਂ ਜਿਹੜਾ ਵਾ ਆਈਓ ਵਾ ਉਹ ਜ਼ਿੰਮੇਵਾਰ ਆ ਨਾ। ਤੁਸੀਂ ਮਤਲਬ ਥਰਡ ਡਿਗਰੀ ਟੌਰਚਰ ਕੀਤਾ ਹੋਊਗਾ ਨਾ, ਕਾਨੂੰਨ ਕਿਤੇ ਆਗਿਆ ਨਹੀਂ ਦਿੰਦਾ ਹੈਗਾ। ਅੱਜ ਕੱਲ੍ਹ ਤੇ ਸਾਇੰਟੀਫਿਕ ਤਰੀਕਾ ਹੈਗਾ, ਲੇਕਿਨ ਤੁਸੀਂ ਅੰਨਾ ਤਸ਼ੱਦਦ ਕਰਦੇ ਹੋ, ਇੰਨੀ ਵਧੀਕੀ ਕਰਦੇ ਹੋ ਕਿ ਬੰਦਾ ਤੁਹਾਡੇ ਜਿਹੜੀਆਂ ਟੌਰਚਰ ਨਹੀਂ ਸਹਾਰਦਾ ਤੇ ਉਹਦੀ ਮੌਤ ਹੋ ਜਾਂਦੀ ਹੈ ਇਸ ਪੁਲਿਸ ਹਿਰਾਸਤ ਦੇ ਵਿੱਚ। ਇਹ ਅਸਲ ਦੇ ਵਿੱਚ ਪੰਜਾਬ ਪੁਲਿਸ ਦੀ ਹੈ ਪੁਲਿਸਿੰਗ ਹੋਣ ਦੀ ਜ਼ਰੂਰਤ ਹੈ। ਜਿਹੜੀ ਪੁਲਿਸ ਦੀ ਧੱਕੇਸ਼ਾਹੀ, ਵਧੀਕੀਆਂ ਜਾਂ ਗੁੰਡਾਗਰਦੀ ਹੈਗੀ ਹੈ, ਉਹਨੂੰ ਲੈ ਕੇ ਹੀ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਆਈਆਂ। ਤੁਸੀਂ ਦੇਖੋ, ਇੱਕ ਅਮਲੋਹ ਵਾਲਾ ਜਿਹੜਾ ਇਨਕਾਊਂਟਰ ਦਾ ਰੌਲਾ ਪੈ ਰਿਹਾ, ਪਟਿਆਲੇ ਵਾਲੇ ਇਨਕਾਊਂਟਰ ਦਾ ਰੌਲਾ ਪੈ ਰਿਹਾ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦਾ ਰੌਲਾ ਪੈ ਰਿਹਾ।
ਜੀ
ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਕੇਸ ਨੇ ਜਿਹੜੇ ਰੌਲੇ ਪੈ ਰਹੇ ਹੈਗੇ ਨੇ ਪੁਲਿਸ ਨੂੰ ਲੈ ਕੇ। ਇਸ ਕਰਕੇ ਪੁਲਿਸ ਦੀ ਜਿਹੜੀ ਪੁਲਿਸਿੰਗ ਦੀ ਜ਼ਰੂਰਤ ਹੈ, ਲੇਕਿਨ ਪੁਲਿਸ ਦੀ ਜਿਹੜੀ ਜ਼ਬਰਦਸਤੀ, ਧੱਕੇਸ਼ਾਹੀ, ਵਧੀਕੀ, ਗੁੰਡਾਗਰਦੀ ਉਹ ਸਾਹਮਣੇ ਦਿਖਾਈ ਦੇ ਰਹੀ ਹੈ।
ਜੀ
ਤੁਸੀਂ Punjab state human right commission ਆ, ਉੱਥੇ ਜੇ ਤੁਸੀਂ ਜੇ ਅੰਕੜੇ ਫਰੋਲੋ ਤੇ ਘੱਟੋ ਘੱਟ ਸੱਠ ਤੋਂ ਪੈਂਹਠ ਫੀਸਦੀ ਜਿਹੜੀਆਂ ਸ਼ਿਕਾਇਤਾਂ ਨੇ ਉਹ ਪੁਲਿਸ ਕੋਲ, ਪੁਲਿਸ ਦੇ ਖਿਲਾਫ ਲੋਕ ਕਰਦੇ ਹੈਗੇ ਨੇ। ਹਾਲਾਂਕਿ ਉੱਥੇ ਲੋਕਾਂ ਨੂੰ ਇਨਸਾਫ ਤੇ ਨਹੀਂ ਮਿਲਦਾ ਹੈਗਾ, ਕਿਉਂਕਿ ਉਹ ਬਹੁਤ ਸਾਰੇ ਕਮਿਸ਼ਨ ਜਿਹੜੇ ਚਿੱਟੇ ਹੱਥੀ ਨੇ, ਲੇਕਿਨ ਜਦੋਂ ਉਹਨਾਂ ਦੇ ਅੰਕੜੇ ਫਰੋਲ ਲਏ ਜਾਂਦੇ ਤੇ ਪੈਂਹਠ ਤੋਂ ਸੱਤਰ ਫੀਸਦੀ ਆ ਕਿ ਪੁਲਿਸ ਦੀਆਂ ਵਧੀਕੀਆਂ ਦੇ ਖਿਲਾਫ ਲੋਕ ਸ਼ਿਕਾਇਤ ਕਰਦੇ ਨੇ।
ਜੀ
ਜੇ ਤੁਸੀਂ ਹਾਈ ਕੋਰਟ ਚਲ ਜਾਓ ਤੇ ਹਾਈ ਕੋਰਟ ਵੀ ਪੰਜਾਬ ਪੁਲਿਸ ਦੀਆਂ ਜਿਹੜੀਆਂ ਕਾਲੇ ਕਾਰਨਾਮਿਆਂ ਕਰਕੇ ਭਰੀ ਪਈ ਹੈਗੀ ਆ।
ਜੀ
ਉੱਥੇ ਲੋਕ ਇਨਸਾਫ ਲਈ ਆਉਂਦੇ ਨੇ, ਝੂਠੇ ਪਰਚੇ ਇਹ ਦਰਜ ਕਰਦੇ ਨੇ, ਝੂਠੇ ਮੁਕਾਬਲੇ ਇਹ ਕਰਦੇ ਨੇ, ਪੁਲਿਸ ਹਿਰਾਸਤ ਦੇ ਵਿੱਚ ਇਹ ਇਹ ਲੋਕਾਂ ਦੇ ਕਤਲ ਹੋ ਰਹੇ ਨੇ, ਮੌਤਾਂ ਹੋ ਰਹੀਆਂ ਨੇ।
ਜੀ ਜੀ
ਇਸ ਕਰਕੇ ਜਿਹੜੀ ਪੁਲਿਸ ਦੀ ਧੱਕੇਸ਼ਾਹੀ ਇਹ ਬੰਦ ਹੋਣੀ ਚਾਹੀਦੀ, ਲੋਕਾਂ ਨੂੰ ਇੱਥੇ ਖੜੇ ਹੋਣੇ ਚਾਹੀਦੇ ਨੇ।
ਜੀ
ਇਸ ਕਰਕੇ ਪਿੱਛੇ ਜੇ ਜਸਟਿਸ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਦਾ ਮੁੜ ਤੋਂ ਜਿਹੜਾ ਗਠਨ ਕੀਤਾ ਗਿਆ ਨਾ, ਇਹ ਜਿਹੜੀ ਪੁਲਿਸ ਦੀ ਵਧੀਕੀ ਜਾਂ ਜ਼ਬਰਦਸਤੀ ਗੁੰਡਾਗਰਦੀ ਨਾ ਇਹ ਬੰਦ ਹੋਣੀ ਚਾਹੀਦੀ ਹੈ, ਜ਼ਬਰ ਜਿਹੜਾ ਬੰਦ ਹੋਣਾ ਚਾਹੀਦਾ ਹੈਗਾ।
ਜੀ ਜੀ
ਹੁਣ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਕਹਿੰਦੇ ਕਿ ਬੰਦਾ ਵੀ ਮਾਰ ਦਈਏ ਤੇ ਲੋਕ ਰੋਣ ਵੀ ਨਾ, ਲੋਕ ਅੱਗੇ ਦੱਸਣ ਨਾ ਹੈਗਾ।
ਜੀ ਜੀ
ਹੁਣ ਪੁਲਿਸ ਨੇ, ਬਠਿੰਡਾ ਪੁਲਿਸ ਨੇ ਕਰਤੂਤ ਕੀ ਕੀਤੀ ਹੈਗੀ ਹੈ ਕਿ ਜਿਸ ਬੰਦੇ ਨੇ ਵੀਡੀਓ ਬਣਾਈ ਉਹ ਤੇ ਪਰਚਾ ਦਰਜ ਕਰ ਦਿੱਤਾ ਹੈਗਾ।
ਮਤਲਬ ਇੱਕ ਤਾਂ ਤੁਸੀਂ ਕਿਸੇ ਦਾ ਪੁੱਤ ਮਾਰ ਦੋ ਪੁਲਿਸ ਹਿਰਾਸਤ ਦੇ ਵਿੱਚ, ਦੂਜਾ ਤੁਸੀਂ ਕਹਿੰਦੇ ਕਿ ਰੋਵ ਨਾ, ਪਿੱਟੋ ਨਾ, ਪਿੱਟ ਸਿਆਪਾ ਨਾ ਕਰੋ, ਵੀ ਚੁੱਪ ਕਰਕੇ ਸਹਾਰ ਲਓ।
ਜੀ ਜੀ ਜੀ।
ਇਹ ਕਿਵੇਂ ਹੋ ਜਾਊਗਾ? ਪੰਜਾਬ ਦੀ ਧਰਤੀ ਦੇ ਲੋਕ ਜਿਹੜੇ ਉਹ ਕਿਵੇਂ ਬਰਦਾਸ਼ਤ ਕਰਨਗੇ ਇਦਾਂ ਦਾ ਜ਼ਬਰ ਦਾ ਨਾਮ?
ਇੱਥੇ ਇਸ ਕੇਸ ਦੇ ਵਿੱਚ ਇੱਕ ਗੱਲ ਹੋਰ ਇੱਥੇ ਦੱਸਣੀ ਬਣਦੀ ਹੈ। ਮੈਂ ਖੁਦ ਇੰਸਪੈਕਟਰ ਜਿਹੜਾ ਸੀ ਆਈ ਇੰਚਾਰਜ ਹੈ ਕਰਨਦੀਪ ਸਿੰਘ, ਉਸ ਦੇ ਨਾਲ ਚਾਰ ਤੋਂ ਪੰਜ ਵਾਰ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਦੱਸੋ ਇਹ ਮਾਮਲੇ ਵਿੱਚ ਤੁਹਾਡਾ ਅਵਤਾਰ ਸਿੰਘ ਤਾਰੀ ਨਾਂ ਦਾ ਜਿਸ ਦਾ ਨਾਂ ਜਾ ਰਿਹਾ, ਉਹ ਤੁਹਾਡੇ ਅੰਡਰ ਕੰਮ ਕਰਦਾ ਹੈ ਕਿ ਨਹੀਂ। ਇਸ ਤਰ੍ਹਾਂ ਦੇ ਕੋਈ ਇੱਕ ਦੋ ਸਵਾਲ ਪੁੱਛਣੇ ਸੀ। ਉਹ ਮਾਂ ਦੇ ਪੁੱਤ ਨੇ, ਇੰਸਪੈਕਟਰ ਨੇ ਜਵਾਬਦੇਹੀ ਤਾਂ ਕੀ ਦੇਣੀ ਸੀ, ਫੋਨ ਹੀ ਬੰਦ ਕਰਕੇ ਬੈਠ ਗਿਆ, ਨਾ ਜਵਾਬ ਦਿੱਤਾ। ਮਤਲਬ ਡੀਐਸਪੀ ਇੱਕ ਆਉਂਦਾ, ਫਿਰ ਇੱਕ ਬਾਈਟ ਦਿੰਦਾ ਮੀਡੀਆ ਨੂੰ ਮੁਖਾਤਬ ਹੁੰਦਿਆਂ ਕਿ ਅਸੀਂ ਪਰਚਾ ਦਰਜ ਕਰ ਲਿਆ ਜੀ। ਉਹ ਵੀ ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਰਚਾ ਦਰਜ ਕੀਤਾ ਜਾਂਦਾ, ਔਰ ਜਿਹਨੇ ਵੀਡੀਓ ਪਾਈ ਉਹਨੂੰ ਵੀ ਨਾਲ ਹੀ ਨਾਮਜ਼ਦ ਕਰ ਲਿਆ ਤੇ ਇੰਸਪੈਕਟਰ ਦੀ ਕੋਈ ਜਵਾਬਦੇਹੀ।
ਮੈਂ ਉਹੀ ਕਹਿ ਰਿਹਾ ਮੈਂ ਉਹੀ ਕਹਿ ਰਿਹਾ ਕਿ ਪੁਲਿਸ ਜਿਹੜੇ ਉਹਦੀ ਇੰਸਪੈਕਟਰ ਜਿਹੜਾ ਸੀ ਇੰਸਪੈਕਟਰ ਦੀ ਜਿਹੜੀ ਜਿਹੜੀ ਜਵਾਬਦੇਹੀ ਉਹਦੇ ਐਸਐਸਪੀ ਬਠਿੰਡਾ ਕਰਨਗੇ ਨਾ। ਪਰ ਸਵਾਲ ਹੈ ਕਿ ਮੀਡੀਆ ਨੂੰ ਆਪਣਾ ਪੱਖ ਦੱਸਣਾ ਚਾਹੀਦਾ ਹੈਗਾ।
ਜੀ
ਹੁਣ ਜਦੋਂ ਪੱਖ ਨਹੀਂ ਦੱਸਦੇ, ਬੰਦਾ ਮੁਨਕਰ ਹੋ ਜਾਂਦਾ, ਬੰਦਾ ਭੱਜਦਾ, ਫਿਰ ਸਮਝ ਆਉਂਦਾ ਕਿ ਦਾਲ ਦੇ ਵਿੱਚ ਕੁਝ ਕਾਲਾ ਹੈਗਾ ਨਾ। ਹੁਣ ਦੇਖੋ ਨਾ ਕਿ ਜਿਹੜੇ ਸੀਆਈ ਇੰਸਪੈਕਟਰ, ਆਪਾਂ ਕੱਲ ਵੀ ਗੱਲ ਕੀਤੀ ਕਿ ਜਿੰਨੀ ਇਹਨਾਂ ਦੀ ਗੁੰਡਾਗਰਦੀ ਵਧੀਕੀ ਆ ਰਹੀ ਨਾ, ਉਨੀ ਕਿਤੇ ਨਹੀਂ ਹੈਗੀ, ਕਿਉਂਕਿ ਇਹ ਸਿੱਧੇ ਐਸਐਸਪੀ ਨੂੰ ਰਿਪੋਰਟ ਕਰਦੇ ਨੇ।
ਜੀ ਜੀ
ਤੁਸੀਂ ਦੇਖੋ ਫਗਵਾੜੇ ਦਾ ਸੀਆਈਏ ਥਾਣੇ ਨੂੰ ਪੰਜਾਬ ਪੁਲਿਸ ਨੂੰ ਤਾਲਾ ਲਾਉਣਾ ਪਿਆ, ਇਸ ਤੋਂ ਸ਼ਰਮਸ਼ਾਰ ਗੱਲ ਕੀ ਹੋ ਸਕਦੀ ਹੈ? ਪ੍ਰਿਤਪਾਲ ਜਿਹੜਾ ਸੀ ਉਹ ਗੈਂਗਸਟਰਾਂ ਨਾਲ ਮਿਲਿਆ ਹੋਇਆ ਸੀ, ਨਸ਼ੇ ਦੇ ਤਸਕਰਾਂ ਨਾਲ ਇਹ ਮਿਲੇ ਹੋਏ ਨੇ।
ਜੀ
ਤੇ ਇਹ ਹੁਣ ਪੁਲਿਸ ਦਾ ਤਾਂ ਚਾਹੀਦਾ ਕਿ ਚੰਗੇ ਕਿਰਦਾਰ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਸੀਆਈ ਇੰਸਪੈਕਟਰ ਲਾਉਣਾ ਚਾਹੀਦਾ ਹੈਗਾ। ਪਰ ਇਹ ਉਹਨਾਂ ਲਾਉਂਦੇ ਨੇ ਜਿਹੜੇ ਜਿਹੜੇ ਜ਼ਾਲਮ ਹੁੰਦੇ ਨਾ, ਵੀ ਜਿਹਨੇ ਜਾਂਦੇ ਹੀ ਕੁੱਟਮਾਰ ਕਰਨੀ ਹੈ, ਚੱਡੇ ਪਾੜਨੇ ਹੈਗੇ ਨਾ, ਧੱਕੇ ਨਾਲ ਜੁਰਮ ਕਬੂਲ ਕਰਾਉਣਾ ਹੈਗਾ ਨਾ। ਅਜਿਹੀ ਸਥਿਤੀ ਦੇ ਵਿੱਚ ਹੀ ਫਿਰ ਪੂਰੀ ਪੁਲਿਸ ਜਿਹੜੀ ਹੈ ਦਾਗਦਾਰ ਹੋ ਜਾਂਦੀ ਹੈਗੀ। ਹੁਣ ਦੇਖੋ ਜਿਹੜਾ ਜਿਹੜੀ ਵੀਡੀਓ ਵਾਇਰਲ ਹੋਈ ਹੈ, ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਹੋਣਾ ਵੀ ਕਿੰਤੂ ਪਰੰਤੂ ਕੀਤੇ ਨੇ।
ਜੀ ਜੀ ਜੀ
ਹੁਣ ਦੇਖੋ ਕਿ ਉਸ ਬੰਦੇ ਦਾ ਦੋਸਤ ਸੀ, ਉਹ ਤੇ ਵੀ ਧਮਕੀਆਂ ਉਹਨੂੰ ਵੀ ਦਿੱਤੀਆਂ ਜਾ ਰਹੀਆਂ, ਤੇ ਪੁਲਿਸ ਕਹਿ ਰਹੀ ਹੈ ਕਿ ਤੂੰ ਗਲਤੀ ਕੀਤੀ ਕਿ ਤੂੰ ਕੋਈ ਵੀਡੀਓ ਪਾਈ ਹੈਗੀ।
ਹੂੰ
ਮਤਲਬ ਤੁਸੀਂ ਇੱਕ ਤੇ ਕਿਸੇ ਦਾ ਪੁੱਤ ਮਾਰ ਦੋ ਬੇਕਸੂਰ, ਠੀਕ ਹੈ, ਔਰ ਕਸੂਰਵਾਰ ਵੀ ਹੋਵੇ ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈ।
ਜੀ
ਉਹ ਕਾਨੂੰਨ ਨੇ, ਅਦਾਲਤ ਨੇ ਸਜ਼ਾ ਦੇਣੀ, ਉਹਨੂੰ ਫਾਂਸੀ ਲਾਉਣੀ ਹੈ ਜਾਂ ਉਮਰ ਕੈਦ ਦੇਣੀ ਹੈ ਜਾਂ ਦਸ ਸਾਲ ਦੀ ਸਜ਼ਾ ਲਾਉਣੀ। ਥਾਣੇਦਾਰ ਨੇ ਥੋੜਾ ਡਿਸਾਈਡ ਕਰਨਾ ਜਾਂ ਇਲਾਕੇ ਦੇ ਐਸਐਸਪੀ ਨੇ ਡਿਸਾਈਡ ਥੋੜਾ ਕਰਨਾ ਕਿ ਬੰਦਾ ਮਾਰ ਦੋ, ਦੇਖੋ ਜੀ ਅਸੀਂ ਬੰਦਾ ਮਾਰਤਾ ਹੈਗਾ ਜੀ, ਇਹਨੇ ਕਾਨੂੰਨ ਤੋੜਿਆ ਹੈਗਾ, ਤੇ ਤੁਸੀਂ ਬੰਦਾ ਮਾਰ ਕੇ ਖੁਦ ਕਾਨੂੰਨ ਤੋੜਤਾ ਹੈਗਾ।
ਜੀ
ਇਸ ਕਰਕੇ ਇਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਵੀ ਤਿੰਨ ਸੌ ਦੋ ਦੇ ਤਹਿਤ ਹੀ ਮੁਕੱਦਮਾ ਦਰਜ ਹੋਣਾ ਚਾਹੀਦਾ।
ਜੀ
ਔਰ ਜਿਹੜਾ ਦੂਜਾ ਜਿਹਨੂੰ ਧਮਕਾਇਆ ਜਾ ਰਿਹਾ ਉਹਨੂੰ ਤੇ ਚੁੱਪ ਕਰਕੇ ਹਾਈ ਕੋਰਟ ਦੇ ਕਿਉਂਕਿ ਜਾਣਾ ਚਾਹੀਦਾ ਹੈਗਾ ਕਿ ਉਹਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਜੇ ਪੁਲਿਸ ਉਹਨੂੰ ਧਮਕਾ ਰਹੀ ਹੈ, ਉਹਨੂੰ ਝੂਠੇ ਕੇਸ ਦਰਜ ਕਰ ਰਹੀ ਹੈਗੀ, ਇਹਦਾ ਮਤਲਬ ਹੈ ਕਿ ਪੁਲਿਸ ਜਿਹੜਾ ਵਾ ਆਪਣੇ ਕੀਤੀ ਕਰਤੂਤ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ। ਇਸ ਕਰਕੇ ਲੋਕ ਜਦੋਂ ਇਦਾਂ ਦਾ ਜ਼ਬਰ ਹੁੰਦਾ, ਲੋਕ ਖੜੇ ਹੁੰਦੇ ਨੇ ਔਰ ਲੋਕਾਂ ਨੂੰ ਫਿਰ ਇਨਸਾਫ ਲੈਣਾ ਪੈਂਦਾ ਹੈਗਾ।
ਜੀ
ਲੇਕਿਨ ਪੁਲਿਸ ਨੂੰ ਜਦੋਂ ਤੁਸੀਂ ਖੁੱਲੀਆਂ ਵਾਗਾਂ ਛੱਡ ਦੋਗੇ ਨਾ, ਤੇ ਫਿਰ ਉਹ ਉਦੋਂ ਜਿਹੜਾ ਨੁਕਸਾਨ ਹੁੰਦਾ, ਜਿਸ ਜਿਸ ਵੀ ਪੋਲੀਟੀਕਲ ਪਾਰਟੀ ਨੇ ਪੁਲਿਸ ਨੂੰ ਖੁੱਲੇ ਹੱਥ ਦਿੱਤੇ ਹੈਗੇ ਨੇ, ਉਹ ਪਾਰਟੀ ਦਾ ਨੁਕਸਾਨ ਹੋਇਆ।
ਜੀ
ਜਦੋਂ ਜਿਹੜੇ ਲੋਕਤੰਤਰ ਚੁਣੀ ਹੋਈ ਸਰਕਾਰ ਜਦੋਂ ਆਪਾਂ ਕਹਿੰਦੇ ਹੈਗੇ, ਜਦੋਂ ਪੁਲਿਸ ਰਾਜ ਬਣ ਜਾਏ, ਪੁਲਿਸ ਸਟੇਟ ਬਣ ਜਾਏ ਤੇ ਲਾਜ਼ਮੀ ਤੌਰ ਤੇ ਬਹੁਤ ਜ਼ਿਆਦਾ ਲੋਕਾਂ ਦਾ ਜਾਨੀ ਨੁਕਸਾਨ ਹੁੰਦਾ। ਇਹ ਪੰਜਾਬ ਦਾ ਇਤਿਹਾਸ ਫਰੋਲ ਕੇ ਦੇਖਿਆ ਜਾ ਸਕਦਾ, ਜਾਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਾਂ aam aadmi party ਨੂੰ ਪੜ੍ਹ ਲੈਣਾ ਚਾਹੀਦਾ ਕਿ ਜਿੰਨੀਆਂ ਤੁਸੀਂ ਪੁਲਿਸ ਨੂੰ ਖੁੱਲ੍ਹੇ ਹੱਥ ਦਿੱਤੇ ਨੇ, ਉਹ ਤੁਹਾਡੇ ਤੇ ਭਾਰੂ ਪੈਣੇ ਆ।
ਜੀ
ਲੋਕਾਂ ਨੇ ਤੁਹਾਡੇ ਤੋਂ ਜਵਾਬ ਮੰਗਣਾ, ਉਹਨਾਂ ਕਿਸੇ ਥਾਣੇਦਾਰ ਜਾਂ ਐਸਐਸਪੀ ਕੋਲ ਨਹੀਂ ਜਵਾਬ ਮੰਗਣਾ ਗਾ ਆਉਣ ਵੀਹ ਸੌ ਸਤਾਈ ਦੀਆਂ ਵੋਟਾਂ ਦੇ ਵਿੱਚ। ਉਹਨਾਂ ਨੇ ਪੰਜਾਬ ਸਰਕਾਰ ਕੋਲ ਤੁਹਾਡੇ ਤੋਂ ਜਵਾਬ ਮੰਗਣਾ ਕਿ ਜਿਹੜੀਆਂ ਤੁਹਾਡੀਆਂ ਪੁਲਿਸ ਦੇ ਵੱਲੋਂ ਵਧੀਕੀਆਂ, ਧੱਕੇਸ਼ਾਹੀ ਕੀਤੀਆਂ ਸੀ, ਜ਼ਬਰ ਕੀਤਾ ਸੀ, ਵਧੀਕੀਆਂ ਕੀਤੀਆਂ ਸੀ, ਬਦਮਾਸ਼ੀਆਂ ਕੀਤੀਆਂ, ਗੁੰਡਾਗਰਦੀ ਕੀਤੀਆਂ, ਉਹਦੀ ਭਰਪਾਈ ਫਿਰ ਤੁਹਾਨੂੰ ਦੇਣੀ ਪੈਣੀ ਹੈਗੀ ਆ ਵੋਟਾਂ ਦੇ ਵਿੱਚ ਜੋ ਲੋਕਾਂ ਨੇ ਜਵਾਬ ਮੰਗੇ।
ਜੀ ਜੀ
ਥਾਣਿਆਂ ਦੇ ਜੇ ਸ਼ਰੇਆਮ ਜਿਹੜੇ ਪੈਸੇ ਲਏ ਜਾ ਰਹੇ ਹੈਗੇ ਨੇ, ਤਸਕਰਾਂ ਨਾਲ ਤਾਂ ਤੁਸੀਂ ਤੁਹਾਡੇ ਅਫਸਰ ਮਿਲੇ ਹੋਏ ਨੇ, ਇੰਸਪੈਕਟਰ ਤੋਂ ਲੈ ਕੇ ਡੀਆਈਜੀ ਲੈਵਲ ਤੱਕ ਅਫਸਰ ਮਿਲੇ ਹੋਏ ਨੇ, ਪੈਸੇ ਲੈ ਕੇ ਤਸਕਰ ਭਜਾਏ ਜਾ ਰਹੇ ਨੇ, ਪੈਸੇ ਲੈ ਕੇ ਜਿਹੜੇ ਗੈਂਗਸਟਰ ਉਹ ਜੇ ਫਰਾਰ ਕਰਵਾਏ ਜਾ ਰਹੇ ਨੇ, ਤੇ ਫਿਰ ਲੋਕਾਂ ਨੂੰ ਇਨਸਾਫ ਕਿੱਥੋਂ ਮਿਲੂਗਾ?
ਜੀ
ਤੇ ਜਿਸ ਸਥਿਤੀ 'ਚ ਪੰਜਾਬ ਦੇ ਡੀਜੀਪੀ ਨੂੰ ਸਾਰੇ ਐਸਐਸਪੀ ਦੇ ਨਾਲ ਮੁੜ ਮੀਟਿੰਗ ਕਰਨੀ ਚਾਹੀਦੀ ਹੈ, ਨਹੀਂ ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰਨੀ ਚਾਹੀਦੀ ਹੈਗੀ ਆ ਕਿ ਜਿਹੜੀਆਂ ਤੁਸੀਂ ਪੁਲਿਸ ਨੂੰ ਖੁੱਲ੍ਹੀਆਂ ਵਾਗਡੋਰਾਂ ਦਿੱਤੀਆਂ ਨਾ, ਹੱਥ ਦਿੱਤੇ ਨੇ, ਉਹਦੇ 'ਚ aam aadmi party ਦਾ ਨੁਕਸਾਨ, ਜਿਨ੍ਹਾਂ ਦਾ ਪੁੱਤ ਮਰ ਗਿਆ ਉਹਨਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦਾ ਨੁਕਸਾਨ ਜਿਹੜਾ ਹੋਣਾ ਹੋ ਗਿਆ, ਲੇਕਿਨ ਪੋਲੀਟੀਕਲ ਤੌਰ ਤੇ ਜਦੋਂ ਕਿਸੇ ਨੂੰ ਸਜ਼ਾ ਮਿਲਦੀ ਹੈਗੀ ਨਾ, ਤੇ ਫਿਰ ਉਦੋਂ ਪਤਾ ਲੱਗਦਾ ਹੈ।
ਜੀ ਹੂੰ
ਜਿਵੇਂ ਪਿਛਲੀਆਂ ਰਵਾਇਤੀ ਪਾਰਟੀਆਂ ਨੂੰ ਲੋਕਾਂ ਨੇ ਸਜ਼ਾ ਦਿੱਤੀ ਹੈ, ਪੋਲੀਟੀਕਲ ਲੀਡਰ ਨੂੰ ਸਜ਼ਾ ਕਿਵੇਂ ਦਿੱਤੀ ਜਾਵੇ? ਵੋਟਾਂ 'ਚ ਕਿ ਉਹਨੂੰ ਹਰਾ ਦਿਓ। ਤੇ ਜਦੋਂ ਤੁਹਾਨੂੰ ਇਹੋ ਜਿਹੀ ਲੋਕਾਂ ਨੇ ਸਜ਼ਾ ਦਿੱਤੀ ਹੈਗੀ, ਫਿਰ ਤੁਹਾਨੂੰ ਭੱਜਦਿਆਂ ਨੂੰ ਵਾਹਣ ਨਹੀਂ ਲੱਭਣੇ ਹੈਗੇ, ਕਿਉਂਕਿ ਤੁਸੀਂ ਜਿਸ ਹਿਸਾਬ ਦੇ ਨਾਲ ਲੋਕਾਂ ਨੇ ਤੁਹਾਨੂੰ ਮਾਨ ਸਨਮਾਨ ਦਿੱਤਾ, ਤੁਸੀਂ ਉਹਦੀ ਕਦਰ ਨਹੀਂ ਕਰ ਰਹੇ। ਤੁਸੀਂ ਵਧੀਕੀਆਂ ਤੇ ਜਿਹੜੇ ਆ ਚੁੱਕੀ ਹੈ ਤੁਹਾਡੀ ਪੁਲਿਸ, ਕਿਉਂਕਿ ਪੁਲਿਸ ਨੂੰ ਤੁਸੀਂ ਖੁੱਲ੍ਹੇ ਹੱਥ ਦਿੱਤੇ ਨੇ, ਜਿਸ ਕਰਕੇ ਇਹ ਜਿਹੜਾ ਨੁਕਸਾਨ ਹੋ ਰਿਹਾ।
ਜੀ
ਪੁਲਿਸ ਦਾ ਕੰਮ ਆ ਲੋਕਾਂ ਦੀ ਸੇਵਾ ਕਰਨਾ ਹੁੰਦਾ, ਲੋਕਾਂ ਨੂੰ ਇਨਸਾਫ ਦੇਣਾ, ਲੇਕਿਨ ਪੁਲਿਸ ਲੋਕਾਂ ਦੇ ਨਾਲ ਧੱਕੇਸ਼ਾਹੀ ਕਰੀ, ਵਧੀਕੀ ਕਰੀ ਹੈ, ਜ਼ਬਰ ਕਰੀ ਹੈ, ਜਿਸ ਕਰਕੇ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਪੰਜਾਬ ਦੇ ਕਿਸੇ ਥਾਣੇਦਾਰ ਜਾਂ ਐਸਐਸਪੀ ਜਾਂ ਪੁਲਿਸ ਵਾਲੇ ਕੋਈ ਜਵਾਬ ਨਹੀਂ ਮੰਗਣਾ। ਉਦੋਂ aam aadmi party ਦੇ ਜਿਹੜੇ ਚੜ੍ਹਵੇਂ ਐਮਐਲਏ ਨਾ, ਉਹਨਾਂ ਕੋਲ ਜਵਾਬ ਮੰਗਣਾ। ਇਹਨਾਂ ਨੂੰ ਤੇ ਅੱਜ ਨਹੀਂ ਲੋਕੀ ਘਰਾਂ 'ਚ ਪਿੰਡਾਂ 'ਚ ਵਾੜਦੇ ਹੈਗੇ।
ਜੀ
ਤੇ ਜਦੋਂ ਇੱਦਾਂ ਦੀਆਂ ਜਿਹੜੀਆਂ ਵਧੀਕੀਆਂ ਲਗਾਤਾਰ ਵੱਧਦੀਆਂ ਗਈਆਂ, ਤੇ ਫਿਰ ਇਹਨਾਂ ਦੇ ਸਤਾਈ ਦੇ ਵਿੱਚ ਤੁਸੀਂ ਆਪ ਹਸ਼ਰ ਦੇਖਿਓ। ਅੱਜ ਤੁਹਾਡੇ ਕੋਲ ਪੁਲਿਸ ਆ, ਇੱਕ ਇੱਕ ਐਮਐਲਏ ਜਿਹਨੇ ਜਾਣਾ ਹੋਵੇ ਉਹਦੇ ਤੇ ਉਹਦੇ ਆਲੇ ਦੁਆਲੇ ਸੌ ਸੌ ਬੰਦਾ ਲਾਉਣਾ ਪੈਂਦਾ ਹੈਗਾ। ਤੇ ਜਦੋਂ ਚੋਣ ਜਾਬਤਾ ਲੱਗ ਗਿਆ ਅੱਜ ਤੋਂ ਠੀਕ ਸੋਲਾਂ ਮਹੀਨੇ ਬਾਅਦ, ਤੇ ਫਿਰ ਤੁਹਾਨੂੰ ਪਤਾ ਲੱਗਣਾ ਹੈਗਾ ਕਿਹੜੇ ਭਾਅ ਵਿਕਦੀ, ਕਿਉਂਕਿ ਉਦੋਂ ਇਲੈਕਸ਼ਨ ਕਮਿਸ਼ਨ ਆ, ਇਲੈਕਸ਼ਨ ਕਮਿਸ਼ਨ ਹੀ ਮਾਈ ਬਾਪ ਹੁੰਦਾ, ਇਲੈਕਸ਼ਨ ਕਮਿਸ਼ਨ ਹੀ ਸਰਕਾਰ ਹੁੰਦੀ ਹੈ, ਇਲੈਕਸ਼ਨ ਕਮਿਸ਼ਨ ਹੀ ਮੁੱਖ ਮੰਤਰੀ ਹੁੰਦਾ ਤੇ ਉਹੀ ਡੀਜੀਪੀ ਹੁੰਦਾ।
ਜੀ
ਉਦੋਂ ਫਿਰ ਇੰਨੀ ਸਿਕਿਉਰਿਟੀ ਮਿਲਦੀ ਤੇ ਸਾਰੇ ਇੱਕੋ ਜਿਹੇ ਹੋ ਜਾਂਦੇ ਨੇ। ਤੇ ਇਸ ਕਰਕੇ ਤੁਹਾਨੂੰ ਪੁਲਿਸ ਨੂੰ ਸਮਝਾਉਣਾ ਚਾਹੀਦਾ ਕਿ ਆਹ ਜਿਹੜੀਆਂ ਵਧੀਕੀਆਂ, ਜਿਹੜਾ ਗੁੰਡਾਗਰਦੀ ਕਰਦੇ ਹੋ, ਇਹਦੇ ਨਾਲ ਜਿਹੜਾ ਵਾ ਪਾਰਟੀ ਦੀ, aam aadmi party ਜਾਂ ਪੰਜਾਬ ਸਰਕਾਰ ਦੀ ਜਿਹੜੀ ਛਵੀ ਜਿਹੜੀ ਆਪਣੇ ਆਪ 'ਚ ਲੱਗੇ ਕਿ ਸਾਡੀ ਬਹੁਤ ਵੱਡੀ ਛਵੀ ਆ, ਅਸੀਂ ਸਾਫ਼ ਬੜੇ ਪਾਕ ਪਵਿੱਤਰ ਆ, ਉਹਨੂੰ ਫਿਰ ਧੱਬੇ ਲੱਗਦੇ। ਹਾਲਾਂਕਿ ਕੋਈ ਪਾਕ ਪਵਿੱਤਰ ਤਾਂ ਹੈ ਨਹੀਂ ਕੋਈ ਛਵੀ aam aadmi party ਦੀ, ਜਿੰਨੀ ਕੀ ਚੰਗੀ ਹੈ ਜਿੰਨੀ ਕੀ ਮਾੜੀ, ਪੰਜਾਬ ਦੀ ਜਨਤਾ ਹੁਣ ਜਾਣਨ ਲੱਗ ਪਈ ਹੈ ਚੰਗੀ ਤਰ੍ਹਾਂ। ਪਰ ਆਹ ਜਿਹੜੀ ਵਧੀਕੀ ਹੋਈ ਆ, ਉਸ ਤੇ ਸਰਕਾਰ ਨੂੰ ਚਾਹੀਦਾ ਹੈਗਾ ਕਿ ਜਿਹੜੇ ਜ਼ਿੰਮੇਵਾਰ ਆਫੀਸਰ ਨੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਤੇ ਜੇ ਕੋਈ ਵੀਡੀਓ ਬਣਾਉਂਦਾ, ਭਗਵੰਤ ਮਾਨ ਸਾਹਿਬ ਸਾਰੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਕਹਿੰਦੇ ਕਿ ਜੇ ਕੋਈ ਵਧੀਕੀ ਕਰਦਾ, ਜੇ ਕੋਈ ਪੈਸੇ ਮੰਗਦਾ ਵਾ ਤੇ ਸਾਨੂੰ ਵੀਡੀਓ ਬਣਾ ਕੇ ਭੇਜੋ, ਤੇ ਜੇ ਕੋਈ ਹੁਣ ਪੈਸੇ ਮੰਗਦੇ ਤੇ ਵੀਡੀਓ ਬਣਾਉਂਦਾ ਜਾਂ ਕੋਈ ਜ਼ਬਰ ਦੇ ਖਿਲਾਫ ਵੀਡੀਓ ਬਣਾਉਂਦਾ ਤੇ ਤੁਹਾਡੀ ਪੁਲਿਸ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੀ ਹੈਗੀ ਹੈ।
ਹੂੰ ਜੀ
ਮਤਲਬ ਤੁਹਾਡੀ ਕਰਨੀ ਤੇ ਕਰਨੀ ਦੇ ਵਿੱਚ ਫਰਕ ਹੈ। ਜਾਂ ਤੇ ਲੋਕਾਂ ਨੂੰ ਪਹਿਲਾਂ ਇੰਨਾ ਹੌਸਲਾ ਨਾ ਦਿੰਦੇ।
ਜੀ।
ਤੁਸੀਂ ਤਾਂ ਕਹਿੰਦੇ ਕਿ ਅਸੀਂ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਨੇ, ਤੇ ਹੁਣ ਤੁਸੀਂ ਸਵਾਲਾਂ ਦਾ ਜਵਾਬ ਲੈਣ ਲੱਗਿਆ ਤੁਹਾਨੂੰ ਡਰ ਲੱਗਦਾ ਹੈਗਾ। ਹੁਣ ਤੁਹਾਡੇ ਮੰਤਰੀ ਕਹਿ ਰਹੇ ਹੈਗੇ ਨੇ ਕਿ ਕਿਸਾਨਾਂ ਨੂੰ ਕਹਿ ਰਹੇ ਕਿ ਤੁਹਾਨੂੰ ਅਕਲ ਦੀ ਦਵਾਈ ਦੀ ਲੋੜ ਹੈ। ਹੁਣ ਲੋਕਾਂ ਨੇ ਅਕਲ ਤੇ ਤੁਹਾਨੂੰ ਸਿਖਾ ਦੇਣੀ ਵੀਹ ਸੌ ਸਤਾਈ ਦੇ ਵਿੱਚ, ਜਾਂ ਤੁਹਾਡੀ ਪੁਲਿਸ ਨੂੰ ਵੀ ਹੈਗੀ।
ਜੀ ਜੀ
ਇਸ ਕਰਕੇ ਪਾਰਟੀ ਅਜੇ aam aadmi party ਕੋ ਬਹੁਤ ਜਿਹੜਾ ਸਮਾਂ ਹਾਲੇ ਪਿਆ, ਇਹਨਾਂ ਕੋਲ ਪੰਦਰਾਂ ਸੋਲਾਂ ਮਹੀਨੇ ਬਾਕੀ ਪਏ ਨੇ। ਇਹਨਾਂ ਨੂੰ ਆਪਣੀ ਛਵੀ ਵੀ ਸੁਧਾਰਨ ਦੀ ਲੋੜ ਹੈਗੀ ਔਰ ਪੁਲਿਸ ਦੀ ਜਿਹੜਾ ਅਕਸ ਆ ਉਹ ਵੀ ਇਹਨਾਂ ਦਾ ਪੁਲਿਸ ਦਾ ਜਿਹੜਾ ਅਕਸ ਆ ਉਹਨੂੰ ਵੀ ਸੁਧਾਰਨ ਦੀ ਲੋੜ ਹੈ। ਇੰਨਾ ਜ਼ਿਆਦਾ ਜਿਹੜਾ ਅਕਸ ਪੁਲਿਸ ਦਾ ਮਾੜਾ ਹੋ ਚੁੱਕਾ ਕਿ ਲੋਕ ਡਰਦੇ ਹੈਗੇ ਨੇ, ਬਾਹਰ ਫੇਕ ਐਨਕਾਊਂਟਰ ਹੋ ਰਹੇ, ਪੁਲਿਸ ਹਿਰਾਸਤ ਵਿੱਚ ਮੌਤ ਹੋ ਰਹੀ ਆ।
ਜੀ
ਇਸ ਕਰਕੇ ਪੁਲਿਸ ਦੀ ਜਿਹੜੀ ਜਵਾਬਦੇਹੀ ਆ ਉਹ ਕਿਹਨੇ ਕਰਨੀ, ਉਹ ਪੰਜਾਬ ਸਰਕਾਰ ਨੇ ਕਰਨੀ ਕਰਨ ਦੀ ਲੋੜ ਆ। ਤੇ ਜੇ ਪੰਜਾਬ ਸਰਕਾਰ ਨਹੀਂ ਜਿਹੜੀ ਆ ਵਧੀਕੀ ਕਰੂਗੀ, ਜੇ ਪੁਲਿਸ ਦੇ ਸਿਰ ਤੇ ਸਿਆਸਤ ਕਰਨਾ ਚਾਹੁੰਦੇ, ਪੁਲਿਸ ਦੇ ਸਿਰ ਤੇ ਲੋਕਾਂ ਦੇ ਜ਼ਬਰ ਜਾਂ ਲੋਕਾਂ ਦੇ ਜਿਹੜੇ ਹੱਕ ਖੋਹਣੇ ਚਾਹੁੰਦੇ ਨੇ, ਤੇ ਪਿਛਲੀਆਂ ਪਾਰਟੀਆਂ ਨੇ ਵੀ ਗਲਤੀ ਕੀਤੀ ਆ। ਉਹ ਤੇ ਫਿਰ ਪਾਰਟੀਆਂ ਸੀ, ਫਿਰ ਖੜੀਆਂ ਹੋ ਜਾਣਗੀਆਂ। aam aadmi party ਕੋ ਖੜੇ ਨਹੀਂ ਹੋਣੇ। ਇਸੇ ਕਰਕੇ ਤੇ ਦਿੱਲੀ ਦੇ ਵਿੱਚ ਇਹਨਾਂ ਦੇ ਪੈਰ ਨਹੀਂ ਲੱਗੇ, ਤੇ ਹੁਣ ਸਾਰਾ ਜਿਹੜਾ ਇਹਨਾਂ ਦਾ ਲਾਣਾ ਹੈਗਾ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾ ਲਏ। ਤੇ ਜੇ ਪੰਜਾਬ ਦੇ ਵਿੱਚ ਹੀ ਇੱਦਾਂ ਦੀਆਂ ਵਧੀਕੀਆਂ ਕਰਕੇ ਇੱਥੋਂ ਵੀ ਲੋਕਾਂ ਨੇ ਇਹਨਾਂ ਦੀ ਫੱਟੀ ਪੋਚਤੀ ਤੇ ਫਿਰ ਕਿਹੜੇ ਸੂਬੇ ਦੇ ਵਿੱਚ ਜਾਣਗੇ? ਇਸ ਕਰਕੇ ਹਿੱਲੇ ਇਹਨਾਂ ਨੂੰ ਆਪਣੀ ਪੀੜ੍ਹੀ ਦੇ ਥੱਲੇ ਪੀੜ੍ਹੀ ਥੱਲੇ ਸੋਟਾ ਫੇਰਨ ਦੀ ਲੋੜ ਆ ਔਰ ਇਹ ਜਿਹੜੀ ਅਕਸ ਸੁਧਾਰਨ ਦੀ ਜਿਹੜੀ ਲੋੜ ਆ। ਠੀਕ ਹੈ ਕਿ ਪੁਲਿਸ ਨਸ਼ਿਆਂ ਨੂੰ ਲੈ ਕੇ ਕਿੰਨਾ ਕੀ ਕੰਮ ਕਰ ਰਹੀ ਹੈ, ਤਸਕਰਾਂ ਕੋਲ ਤੁਸੀਂ ਪੈਸੇ ਲੈ ਰਹੇ ਹੋ, ਤੁਹਾਡਾ ਡੀਐਸਪੀ ਜਾਂ ਐਸਐਚਓ ਇਲਾਕੇ ਦਾ ਜਿਹੜਾ ਈਓ ਜਾਂ ਬੀਡੀਪੀ ਕੋਲ ਜਾਂਦਾ ਕਿ ਅਸੀਂ ਫਲਾਣੇ ਨਸ਼ਾ ਵੇਚਦਾ ਘਰ ਢਾਉਣਾ, ਤੇ ਤੁਸੀਂ ਕਿਸੇ ਦੀ ਥੜੀ, ਕਿਸੇ ਦਾ ਛੱਜਾ, ਕਿਸੇ ਦੀਆਂ ਘਰ ਦੀਆਂ ਪੌੜੀਆਂ ਢਾਹ ਕੇ ਆਪਣੇ ਆਪ ਦੇ ਮੋਢੇ ਆਪੇ ਥਾਪੀ ਜਾ ਰਹੇ ਹੋ। ਇਹ ਲੋਕਾਂ ਨੇ ਹਜੇ ਬਰਦਾਸ਼ਤ ਨਹੀਂ ਕਰਨਾ। ਤੁਸੀਂ ਅੱਜ ਕਹੀ ਜਾ ਰਹੇ ਕਿ ਸਾਡਾ ਜੀ ਸੌ ਸੌ ਫੀਸਦੀ ਜਿਹੜਾ ਨਸ਼ਾ ਖਤਮ ਹੋ ਚੁੱਕਾ, ਸੌ ਪਿੰਡਾਂ ਨੇ ਜਿਹੜੀ ਆ ਕੋਈ ਪਿੰਡ ਦੀ ਪੰਚਾਇਤ ਜਿਹਨੂੰ ਉਹ ਇਲਾਕੇ ਦਾ ਐਸਐਚਓ ਜਾ ਕੇ ਕਹਿ ਦਿੰਦਾ ਕਿ ਰੈਜੂਲੇਸ਼ਨ ਪਾਸ ਕਰ ਦਿਓ, ਪੰਚਾਇਤ ਕਰ ਦਿੰਦੀ, ਉਹਨੂੰ ਮਤਾ ਪਾਸ ਕਰਨ ਦੀ ਕੀ ਪ੍ਰੋਬਲਮ ਆ ਗਈ। ਪਰ ਗਰਾਊਂਡ ਲੈਵਲ ਤੇ ਸਾਰੀ ਦੁਨੀਆ ਨੂੰ ਪਤਾ ਹੈ ਕਿ ਨਸ਼ਾ ਕਿੰਨਾ ਵਿਕ ਰਿਹਾ, ਨਾ ਚੇਨ ਟੁੱਟੀ ਹੈਗੀ ਹੈ, ਨਾ ਲੋਕਾਂ ਸੰਪਰਕ ਟੁੱਟਾ, ਡਿਮਾਂਡ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਹੈ। ਅਖਬਾਰੀ ਗੱਲਾਂ ਜਿਹੜੀਆਂ ਉਹ ਸਰਕਾਰ ਜ਼ਿਆਦਾ ਕਰ ਰਹੀ ਹੈਗੀ ਨੇ।
ਜੀ
ਇਸੇ ਕਰਕੇ ਤੇ ਹੁਣ ਕਾਨੂੰਨ ਵਿਵਸਥਾ ਦੇਖੋ ਨਾ ਕਿ ਇੱਕ ਸ਼ਰੇਆਮ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਜੰਡਿਆਲਾ ਗੁਰੂ ਤੋਂ ਵਾ ਕੌਂਸਲਰ, ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ।
ਜੀ।
ਔਰ ਦੂਜਾ ਹੁਣੇ ਜਿਹੜੇ ਜਿਹੜੀ ਸਰਕਾਰ ਵੱਲੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੇ ਕਾਤਲ ਨੇ ਉਹ ਦਿਖਾਈ ਦਿੱਤੇ ਨੇ ਔਰ ਉਹਨਾਂ ਦੀ ਪਛਾਣ ਹੋ ਜੂ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।